ਅਸਲ 'ਚ, ਸਰ।
ਜਾ ਵਗ ਜਾ ਅੰਦਰ, ਪਾਣੀ ਲਿਆ ਦੇ।
ਉਹ ਘੜੀ ਲਿਆਂਦੀ ਭਾਈ ਮੇਰੀ, ਹੈਂ?
ਆ ਤੂੰ ਮੇਰਾ ਫੋਨ ਕਿੱਥੋਂ ਲਾਹ ਕੇ ਲਿਆਇਆ ਓਏ? ਮੈਂ ਤਾਂ ਚਾਰਜ ਤੇ ਲਾ ਕੇ ਗਿਆ ਤੀ ਇਹ।
ਓਏ ਤੇਰੀ ਭਾਬੀ ਨੇ ਲਾ ਕੇ ਤੇ ਮੈਂ ਭਗਵੰਤ ਮਾਨ ਲਾ ਕੇ ਦੀ। ਆਹ ਘੜੀ ਪਈ ਮੇਰੀ।
ਮੈਂ ਤਾਂ ਵੀਰੇ ਘੜੀ ਆਫਿਸ 'ਚ ਹੀ ਭੁੱਲ ਆਈ।
ਹੈਂ?
ਆਫਿਸ 'ਚ ਹੀ ਭੁੱਲ ਆਈ ਮੈਂ ਤਾਂ।
ਚੱਕ ਲਿਆਉਂਦੀ ਯਾਰ।
ਦਿਮਾਗ 'ਚੋਂ ਨਿਕਲ ਗਈ ਗੱਲ ਮੇਰੇ ਤਾਂ।
ਮੈਂ ਤਾਂ ਭਾਈ ਟਾਈਮ ਦੇਖਣ ਕੋਲੋਂ ਔਖਾ ਹੋਈ ਜਾਣਾ ਬਿੰਦੇ ਬਿੰਦੇ।
ਨਹੀਂ, ਸੈੱਲ ਤਾਂ ਪਵਾ ਲਿਆਂਦੇ ਸੀਗੇ, ਪਰ ਮੈਂ ਆਉਂਦੀ ਨੂੰ ਚੱਕਣਾ ਭੁੱਲ ਗਈ।
ਓਏ ਭਾਈ, ਤੂੰ ਆਪਦੀ ਐਨਕਾਂ ਲਾਉਣੀ ਨਹੀਂ ਭੁੱਲਦੀ, ਫਿਰ ਮੇਰੀਆਂ ਗੱਲਾਂ ਤੈਨੂੰ ਚੁੱਭਦੀਆਂ ਨੇ। ਐਨਕਾਂ ਤਾਂ ਐ ਲਾ ਲੀਆਂ ਜਿਵੇਂ ਮਾਸਟਰਨੀ ਬੰਨੀ ਹੁੰਨੀ ਐ।
ਉਹ ਬਾਈ।
ਮੂੰਹ ਬੰਨੀ ਫਿਰਦੀ ਆ ਭਾਈ ਤੂੰ ਕੋਈ।
ਉਹ ਚੱਲ ਕੋਈ ਨਾ, ਤੈਨੂੰ ਅਸੀਂ ਦੱਸ ਦਾਂਗੇ ਟਾਈਮ ਯਾਰ, ਤੈਂ ਕੀ ਸੰਨੀ ਲਾਉਣੀ ਆ?
ਯਾਰ ਮੈਂ 100 ਕੰਮ ਕਰ ਕਰ ਨਾ ਸਮਾਂ ਮੈਂ ਬਿੰਦੇ ਵਿੱਚ ਤੇਰੇ ਘਰ ਨੂੰ ਟਾਈਮ ਪੁੱਛੂ, ਤੂੰ ਕਹੇਂਗਾ ਮੇਰੇ ਘਰ ਨੂੰ ਟਾਈਮ ਕਿਉਂ ਪੁੱਛਦਾ?
ਸਾਡੇ ਤੋਂ ਪੁੱਛ ਲਿਆ ਕਰ, ਅਸੀਂ ਦੱਸ ਦਿਆ ਕਰਾਂਗੇ ਤੈਨੂੰ ਕੋਈ ਨਾ।
ਦੱਸਿਓ ਖੜਿਆ ਟਾਈਮ ਮੈਨੂੰ ਭਾਈ ਇਹ।
ਬਾਈ।
ਓ ਮੈਂ ਦੱਸ ਦੂੰਗਾ
ਮੈਂ ਇੱਕ ਸੈੱਲ ਪਵਾਉਣ ਵਾਸਤੇ ਕੀ ਕਹਿੰਦਾ, ਪਰ ਤੁਸੀਂ ਤਾਂ।
ਓਏ ਕੋਈ ਨਾ, ਫਿਰ ਤੜਕੇ ਚੱਕ ਲਿਆਊ ਯਾਰ, ਦਫ਼ਤਰ 'ਚ ਪਈ ਆ ਕਹਿੰਦੀ।
ਬਾਈ, ਸੈੱਲ ਤਾਂ ਪਵਾ ਲਏ ਸੀਗੇ ਉਹ 'ਚ, ਆਉਂਦੀ ਨਾ ਮੈਂ ਕਾਹਲੀ ਕਾਹਲੀ 'ਚ ਭੁੱਲ ਗਈ। ਮੈਂ ਕੱਲ ਨੂੰ ਚੱਕ ਲਿਆਉਂਗੀ ਪੱਕਾ।
ਬਸ ਤੜਕੇ ਚੱਕ ਲਿਆਊਗੀ।
ਭਾਈ ਘੜੀ ਹੈ ਹੀ ਨਹੀਂ ਤੇਰੇ ਦਫ਼ਤਰ 'ਚ, ਮੈਂ ਕਿਹੜਾ ਅਣਜਾਣ ਆ।
ਤੂੰ ਦੇਖ ਕੇ ਆਇਆ ਉੱਥੇ? ਉਹੀ ਮਰੀ ਕਿੱਥੇ ਪਹੁੰਚ ਗਈ?
ਘੜੀ ਤਾਂ ਪਹੁੰਚ ਗਈ ਜਿੱਥੇ ਪਹੁੰਚਣੀ ਸੀ। ਕੀ ਦੱਸਾਂ ਹੁਣ ਤੈਨੂੰ ਕਿੱਥੇ ਪਹੁੰਚ ਗਈ।
ਕੀ ਮਤਲਬ ਬਾਈ?
ਓਏ ਉਹੀ ਮਰੀ ਜਾਂਦਾ ਯਾਰ ਇਹ ਗਧੀਆਂ ਪਤਾਲਾਂ। ਤੜਕੇ ਲਿਆ ਦੂ ਯਾਰ। ਆ ਮੇਰੇ ਵਾਲੀ ਬੰਨ੍ਹ ਮੇਰੇ ਵਾਲੀ।
ਲਿਆ ਦੂ ਨਾਲੇ। ਤੇਰੀ ਮੈਂ ਕਿਉਂ ਬੰਨਣੀ ਆ ਘੜੀ?
ਉਹ ਹੈਗਾ।
ਕੱਲ ਨੂੰ ਕਹੇਗਾ ਮੇਰੀ ਘੜੀ ਬੰਨ੍ਹ ਲਈ।
ਨਾਲੇ ਬਾਈ, ਊਂ ਵੀ ਉਹ ਘੜੀ ਖਰਾਬ ਹੋਈ ਪਈ ਐ, ਕੋਈ ਨਵੀਂ ਘੜੀ ਲੈ
ਉਹ ਭਾਈ ਘੜੀ ਪਸੰਦ ਆ ਜਾਂਦੀ ਆ ਕਿ ਮੈਨੂੰ ਪਤਾ ਹੈ, ਮਰਦ ਜਾਤ ਵਾਸਤੇ ਘੜੀ ਆ ਉਹ, ਮੈਨੂੰ ਸਭ ਪਤਾ।
ਓ ਯਾਰ, ਮੇਰੇ ਵਾਲੀ ਸਮਾਰਟ ਵਾਚ ਜੀ ਬੰਨ੍ਹ ਲਈ।
ਹੈਂ? ਆਪਦਾ ਤਾਂ ਤੂੰ ਕੁਝ ਭੁੱਲਦੀ ਨਹੀਂ, ਨਾ ਸੁਰਖੀ ਲਾਉਣਾ, ਨਾ ਬਿੰਦੀ ਲਾਉਣਾ।
ਬਾਈ, ਨਿਕਲ ਗਈ ਹੁਣ ਦਿਮਾਗ ਚੋਂ ਗੱਲ, ਹੁਣ ਦੱਸੋ ਕੀ ਕਰਾਂ?
ਜੇ ਮੈਂ ਫਿਰ ਤੇਰੇ ਉੱਥੇ ਜਾਣਾ, ਫਿਰ ਤੂੰ ਮੈਨੂੰ ਬਦਨਾਮ ਕਰਦੀ ਆ ਭਾਈ, ਵੀ ਮੇਰੇ ਮਗਰ ਮਗਰ ਤੁਰਿਆ ਫਿਰਦਾ।
ਨਹੀਂ ਬਾਈ, ਮੈਂ ਇਹ ਨਹੀਂ ਕਿਹਾ, ਮੈਂ ਤਾਂ ਐਂ ਕਿਹਾ ਸੀ ਇੰਨੀ ਧੁੱਪ ਹੁੰਦੀ ਹੈ ਬਾਈ ਉੱਥੇ ਤੂੰ।
ਉਹ ਭਾਈ ਮੇਰੀ ਗੱਲ ਸੁਣ, ਜੇ ਤੂੰ ਚਾਰ ਅੱਖਰ ਪੜ੍ਹ ਗਈ, ਹੁਣ ਸਾਨੂੰ ਐ ਪਾਗਲ ਬਣਾਵੇਂਗੀ ਅਨਪੜ੍ਹਾਂ ਨੂੰ।
ਓ ਯਾਰ, ਇਹਨੇ ਤੈਨੂੰ ਕਿਹਾ ਕੀ ਆ ਯਾਰ? ਨਾਲੇ ਤਾਂ ਇਹਦੀ ਚੰਗੀ ਤੇਰੀ ਘੜੀ ਲੈ ਕੇ ਗਈ ਆ, ਸੈੱਲ ਪਵਾ ਕੇ ਲਈ ਆ, ਤੜਕੇ ਲੈ ਆਊਗੀ ਇਹ। ਫਾਹਾ ਆਉਂਦਾ ਤੈਨੂੰ ਇੱਕ ਦਿਨ ਨਾਲ।
ਪਹੁੰਚ ਗਈ ਜਿੱਥੇ ਪਹੁੰਚਣੀ।
ਕਿੰਨੇ ਕੁ ਬਣਦਾ ਤੂੰ? ਕਿੱਥੇ ਪਹੁੰਚ ਗਈ, ਕਿੱਥੇ ਪਹੁੰਚ ਗਈ, ਦੱਸ।
ਵਗ ਜਾ ਭਾਈ ਅੰਦਰ।
ਜਾ ਵਗ ਜਾ ਯਾਰ, ਤਾਂ ਉਹੀ ਬੋਲੀ ਜਾਊਗਾ, ਮਾਰਦਾ ਗੱਲਾਂ ਇਹ।
ਦਾ ਖਾਦਮਾ, ਘੜੀ ਤਾਂ ਦੇਤੀ ਜਿਹਨੂੰ ਦੇਣੀ ਸੀ ਨੇ।
ਕਿਹਨੂੰ ਦੇਤੀ ਯਾਰ, ਉਹੀ ਮਰੀ ਜਾਂਦਾ ਤੂੰ।
ਕਿਸੇ ਬੰਦੇ ਨੂੰ ਦੇਤੀ ਹੋਣੀ।
ਛੁਣਛਣਾ ਦੇਤੀ।
ਤੈਨੂੰ ਬੜਾ ਪਤਾ ਲੱਗਦਾ ਡੱਡ ਕਿਹੜੇ ਵੇਲੇ ਪਾਣੀ ਪੀਂਦੀ ਐ।
ਕਿਹਨੇ ਤੂੰ ਕਿਹੜੇ ਬੰਦੇ
ਇਹ ਮੇਰਾ ਸਾਲਾ ਮੱਛ ਵਰਗੀ ਹੋਈ ਨਾ, ਤੂੰ ਸੁੱਕ ਕੇ ਕਾਨਾ ਹੋਈ ਜਾਂਦਾ ਹੈਂ। ਤੈਨੂੰ ਕਿਹੜੀ ਗੱਲ ਦਾ ਝੋਰਾ, ਇਹਨੂੰ ਕਿਹੜੀ ਗੱਲ ਦਾ ਹੌਸਲਾ, ਮੈਨੂੰ ਐ ਦੱਸੀਂ ਪਹਿਲਾਂ।
ਓ ਯਾਰ, ਪਹਿਲੇ ਦਿਨ ਹੀ ਉਹੀ ਜਿਹਾ ਇਹ।
ਤੀਵੀਂ ਫੁੱਲ ਕੇ ਗੁਲਗੁਲੇ ਵਰਗੀ ਹੋਣ ਲੈ, ਸਮਝ ਲੈ ਹੌਸਲਾ ਉੱਪਰ ਐ। ਤਜਰਬਾ ਬੋਲਦਾ ਮੇਰਾ ਇਹ।
ਫਰੀ ਨਾ ਮਗਰ ਮਗਰ ਲੇਲੀਆਂ ਚੜਦਾ ਤੇ ਲੈ ਕਰ ਮਜਾਲ ਆ ਘੜੀ ਦਫ਼ਤਰ 'ਚ ਹੋਵੇ। ਅਸੀਂ ਹੁਣ ਰੌਲੇ ਨਹੀਂ ਨਿਬੜੇ ਕਦੇ ਹੈ।
ਭੈਣ ਦਾ ਯਾਰ ਪਤਾ ਨਹੀਂ ਕਹੀਆਂ ਗੱਲਾਂ ਕਰਦਾ ਮੈਂ ਤਾਂ
ਨਹੀਂ, ਮੇਰੀ ਗੱਲ ਸੁਣਾ, ਜੇ ਇੱਥੇ ਲੱਗ ਜੂ ਪਤਾ ਰਿਜ਼ਲਟ ਦਾ, ਜਾਂ ਰਿਜ਼ਲਟ ਪਤਾ ਲੱਗ ਜੂ ਯਾਰ, ਮੈਂ ਜਾਂ ਕਹਦੀ ਭੈਣ ਦੀ ਪਾਕ ਸਿਓ ਤੈਨੂੰ ਅਕਲ ਹੀ ਨਹੀਂ ਹੈਗੀ।
ਘੇਰ ਜੀ ਚੜਨ ਲਾ ਦਿੰਦਾਗਾ।
ਜਾਂ ਘੜੀ ਦਫ਼ਤਰ 'ਚ ਮਿਲ ਗਈ, ਮੇਰਾ ਨਾਮ ਬਦਲਾ ਦੀ। ਜਾਣ ਕੇ ਭੁੱਲ ਕੇ ਨਹੀਂ ਆਈ, ਜਾਣ ਕੇ ਦੇ ਕੀ ਹੈ ਘੜੀ।
ਤੜਕੇ ਲੈ ਆਊਗੀ।
ਤੜਕਾ ਕਿਹਨੇ ਦੇਖਿਆ? ਕੱਲ ਤਾਂ ਚੋਰ ਦੀ ਹੁੰਦੀ ਹੈ, ਜਦੋਂ ਅਗਲਾ ਕਹਿੰਦਾ ਕੱਲ ਨੂੰ, ਉਹਦਾ ਚੋਰ ਹੁੰਦਾ ਜਿਹੜਾ ਕੱਲ ਕਹਦੇ। ਮੈਨੂੰ ਐ ਦੱਸ, ਆਪਦੇ ਗੁੱਟ ਤੇ ਘੜੀ ਬੰਨੀ ਫਿਰਦੀ ਐ, ਮੋਬਾਈਲ ਨਾ ਭੁੱਲੇ ਹੈ, ਆ ਕਾਪੀਆਂ ਜੇ ਨਾ ਭੁੱਲੇ ਹੋ, ਅਕਲ ਨੂੰ ਹੱਥ ਮਾਰ ਮਾੜਾ ਮੋਟਾ।
ਕੋਈ ਪਤਾ ਨਹੀਂ ਦੱਸਿਆ ਹੋਣਾ
ਮੂੰਹ ਬੰਨਣ ਲੱਗ ਜੇ ਤੀਵੀਂ ਜਦੋਂ, ਐ ਸਮਝ ਲੈ ਮੂੰਹ ਕੌਣ ਬੰਨਦਾ ਹੁੰਦਾ ਭਲਾ ਐਂ ਦੱਸ?
ਹੈ।
ਮੂੰਹ ਕੌਣ ਬੰਨਦਾ ਹੁੰਦਾ?
ਮੂੰਹ ਤਾਂ ਚੋਰ ਲਟੇਰੀ ਬਣਦੇ ਹੁੰਦੇ ਨੇ।
ਫੇਰ ਤੇਰੀ ਬਹੂ ਕਿੱਥੇ ਚੱਲ ਰਹੀ ਹੈ ਓਏ ਦੱਸ? ਸਿੱਧਾ ਗੱਲਬਾਤ ਕਿਸੇ ਹੋਰ ਨਾਲ ਹੋ ਗਈ, ਮੇਰਾ ਸਾਲਾ ਉਦੇ ਪਤਾ ਲੱਗੂ ਜਦੋਂ ਇਹ ਹਿਮਾਚਲ ਚ ਥੀ। ਮੇਰੀ ਗੱਲ ਆ, ਤੂੰ ਅਮਲ ਨਹੀਂ ਕਰਦਾ ਤੂੰ। ਇਹਨੂੰ ਕਰੜਾ ਕੇ ਪੁੱਛ ਘੜੀ ਕਿੱਥੇ ਹੈ।
ਪ੍ਰਾਂਜਲ,
ਚੋਦਾ ਤਲਵਰੂ ਜਿਹਾ, ਤੇਰੀ ਤਾਂ ਬਹੂ ਖੜਦੀ ਨਹੀਂ, ਤੇਜ਼ ਆ ਇਹ।
ਪ੍ਰਾਂਜਲ,
ਹਾਂਜੀ, ਪਾਣੀ ਲਿਆਵਾਂ?
ਪੀ ਲਿਆ ਪਾਣੀ? ਨਾ ਨਾ।
ਹੈ? ਕਿਉਂ?
ਤੂੰ ਵਿਆਹ ਤੋਂ ਪਹਿਲਾਂ ਪਤਲੀ ਤੀ ਹੈ ਕਿ ਮੋਟੀ ਸੀਗੀ ਹੈ?
ਕਿਉਂ, ਮੋਟੀ ਲੱਗਣ ਲੱਗੀ?
ਨਾ, ਉਹ ਪਤਲੀ ਉਹਦੀ ਪਹਿਲਾਂ ਵੀ ਹੈ ਨਾ, ਹੁਣ ਵੀ ਪਤਲੀ ਹੈ।
ਹਾਂ, ਬਸ 2 ਕਿਲੋ ਵਜਨ ਹੀ ਵਧਿਆ ਮੇਰਾ ਤਾਂ ਵਿਆਹ ਤੋਂ ਬਾਅਦ। ਬਾਕੀ ਤੁਹਾਨੂੰ ਪਤਾ ਹੁਣ ਮਠਿਆਈਆਂ ਮਠੂਈਆਂ ਖਾਈ ਗਏ ਵਿਆਹ 'ਚ, ਵਧਣੀ ਹੈ ਵਜਨ ਤਾਂ, ਬਾਕੀ ਵਿਆਹ ਦਾ ਹੌਸਲਾ ਹੋ ਜਾਂਦਾ।
ਵੱਧ ਗਿਆ। ਤੂੰ ਮੇਰੀ ਮੋਹ ਦਾ
ਤੁਹਾਡੇ ਮੂੰਹ ਆਊਗਾ, ਹੋਰ ਦੱਸੋ ਕਿਹਦਾ ਮੂੰਹ ਆਊਗਾ? ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੇ ਹੋ?
ਕੜੀ ਉੱਥੇ ਹੀ ਆਣਾ, ਉੱਥੇ ਦਫ਼ਤਰ 'ਚ ਹੀ ਆਣਾ।
ਵੀਰੇ ਕੋਲ ਵੀ ਤਾਂ ਇਹੀ ਗੱਲ ਕਹੀ ਸੀ ਵੀ ਦਫ਼ਤਰ 'ਚ ਹੀ ਆ ਉਹ, ਤੁਸੀਂ ਨਾ ਫੋਨ ਕਰੀਏ ਛੇਤੀ ਬਾਹਰ ਆ ਜਾ। ਉਹ ਕਾਹਲੀ ਕਾਹਲੀ 'ਚ ਜਿਹੜਾ ਸਮਾਨ ਹੱਥ 'ਚ ਆਇਆ ਉਹ ਤਾਂ ਚੱਕ ਲਿਆ, ਘੜੀ ਰਹਿ ਗਈ ਉੱਥੇ।
ਹਾਂ, ਦਫ਼ਤਰ 'ਚ ਹੀ ਹੋਊਗੀ।
ਦਫ਼ਤਰ 'ਚ ਹੀ ਆ ਘੜੀ ਤਾਂ, ਕੱਲ ਨੂੰ ਲਿਆਉਂਗੀ।
ਹਾਂ ਹਾਂ, ਬਸ ਠੀਕ ਆ, ਠੀਕ ਆ, ਠੀਕ ਹੈ, ਐਂ ਕਰ ਲੂੰਗਾ ਫਿਰ।
ਤੁਸੀਂ ਮੈਨੂੰ ਛੱਡਣ ਜਾਓਗੇ ਨਾ, ਤੁਹਾਨੂੰ ਫੜਾ ਦੂੰਗੀ ਮੈਂ। ਹੈਂ? ਤੁਹਾਨੂੰ ਕੀ ਹੋ ਗਿਆ?
ਨਾ ਨਾ, ਮੈਨੂੰ ਤਾਂ ਕੀ ਹੋਣਾਗਾ, ਮੈਂ ਤਾਂ ਉਹੀ ਮੈਂ ਕਿਹਾ ਚੱਲ ਪੁੱਛ ਲਾਂ ਵੀ ਚੱਲ ਦਫ਼ਤਰ 'ਚ ਹੀ ਹੋਊਗੀ।
ਆ ਕੱਟਦਾ ਕੱਟਦਾ ਕੱਟਦਾ, ਆ ਕੱਟਦਾ, ਆ ਕੱਟਦਾ, ਆ ਕੱਟਦਾ ਹੈ।
ਨਹੀਂ ਬਾਈ, ਕੰਪਨੀ ਵਾਲਾ ਦਾ ਬਈ ਵੇਖੋ, ਕੰਪਨੀ ਵਾਲਾ ਦਾ ਇਹਦਾ
ਆਕਾਸ਼ ਚਹਿਲ ਕੌਣਾਗਾ
ਕੀ ਕੱਟਦਾ? ਉਹ ਤਾਂ ਨਾਲ ਹੀ ਕੰਮ ਕਰਦਾ ਦਫ਼ਤਰ 'ਚ ਮੁੰਡਾ ਉਹ ਆ।
ਹਾਂ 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 ਹਾਂ, ਸਾਨੂੰ ਤਾਂ ਕਦੇ ਪੰਚਾਇਤ ਮੈਂਬਰਾਂ ਨੇ ਫੋਨ ਕਰੇ ਨਹੀਂ ਹੈਗੇ ਵੀ ਤੂੰ ਪਹੁੰਚ ਗਿਆ ਕਿ ਨਾ ਪਹੁੰਚ ਗਿਆ।
ਪਹੁੰਚਣ ਦੀ ਨਹੀਂ ਕੀਤਾ, ਕੋਈ ਫਾਰਮ ਵਗੈਰਾ ਰਹਿ ਗਿਆ ਹੋਊਗਾ ਨਾ।
ਉਹ ਭਾਈ ਸਾਡੇ ਫਾਰਮ ਪੰਚਾਇਤਾਂ ਦੇ ਬਹੁਤ ਥੱਬਿਆਂ ਥੱਬੇ ਟੋਕਰੇ ਟੋਕਰੇ ਫਾਰਮ ਹੁੰਦੇ ਨੇ, ਸਾਨੂੰ ਤਾਂ ਕਦੇ ਫੋਨ ਨਹੀਂ ਕਰਿਆ ਹੈ।
ਇਹ ਫਿਰ ਹੁਣ ਕਾਹਤੋਂ ਫੋਨ ਤਾਂ ਦਫ਼ਤਰ ਬੰਦ ਹੋ ਗਿਆ, ਹੁਣ ਕਾਹਤੋਂ ਫੋਨ ਕਰਦਾ ਆਕਾਸ਼ ਚਹਿਲ ਇਹ?
ਨਹੀਂ, ਉਹ ਤਾਂ ਕਹਿੰਦੇ ਨਾਲ ਕੰਮ ਕਰਦੇ ਨਾ ਜੀ।
ਉਹ ਭਾਈ ਪੁੱਛਦਾ ਹੁੰਦਾ ਹੈ, ਵੀ ਪਹੁੰਚ ਗਈ।
ਕੌਣ ਲੱਗਦਾ ਕੀ ਹੈ ਇਹ?
ਉਹ ਨਾਲ ਦਫ਼ਤਰ 'ਚ ਨਾਲ ਹੀ ਹੁੰਦੇ ਮੇਰੇ ਕੰਮ ਤੇ, ਇਕੱਠੇ ਨੂੰ ਜੁਆਇਨਿੰਗ ਹੋਈ ਆ ਸਾਡੀ।
ਘੜੀ ਦੱਸ, ਘੜੀ ਘੜੀ ਦੱਸ ਨਾ ਮੈਂ ਚਾਹੀ ਕਿ ਨਾ ਆ ਗਈ ਭਾਈ।
ਕਿੱਥੋਂ ਦਾ ਗਾ ਇਹ ਆਕਾਸ਼ ਚਹਿਲ?
ਹੈ
ਨਾਲ ਪਿੰਡ ਦਾ ਹੀ ਆਪਣੇ।
ਇੱਥੇ ਰੱਖ, ਇੱਥੇ ਰੱਖ।
ਮੈਨੂੰ ਦੱਸਿਆ ਕਿਉਂ ਨਹੀਂ ਵੀ ਐ ਤੇਰੇ ਨਾਲ ਉੱਥੇ ਕੰਮ ਕਰਦਾਗਾ?
ਇਹ ਤਾਂ ਤੁਹਾਨੂੰ ਪਤਾ ਹੀ ਹੁਣ ਮੈਂ ਜੇ ਦਫ਼ਤਰ 'ਚ ਜਾਊਂਗੀ।
ਆਹ ਦਾੜੀਆਂ, ਆਹ ਦੇਖ ਦਾੜੀਆਂ ਓਏ।
ਪਹਿਲਾਂ ਇਹਦਾ ਫੋਨ ਨਹੀਂ ਆਇਆ ਹੈਗਾ ਕਦੇ।
ਮੈਨੂੰ ਇੱਕ ਮਿੰਟ ਐਂ ਦੱਸ ਦਿਓ, ਅੱਜ ਤੱਕ ਤੁਹਾਨੂੰ ਕੋਈ ਗੱਲ ਮੇਰੀ ਪਤਾ ਲੱਗੀ ਹੈ ਜਾਂ ਕੋਈ ਤੁਹਾਨੂੰ ਲਾਂਭਾ ਆਇਆ ਮੇਰਾ?
ਉਹ ਭਾਈ ਭਾਈ ਪਤਾ
ਤੁਸੀਂ ਸ਼ੱਕ ਕਾਹਤੋਂ ਕਰ ਰਹੇ ਹੋ ਮੇਰੇ ਤੇ? ਤੁਸੀਂ ਐਂ ਕਰੋ, ਕੱਲ ਨੂੰ ਨਾਲ ਚੱਲ ਵੜੋ ਦਫ਼ਤਰ 'ਚ ਮੇਰੇ।
ਉਹ ਮੇਰੀ ਗੱਲ ਸੁਣ ਭਾਈ, ਤੂੰ ਪਤਾ ਲੱਗਣ ਨਹੀਂ ਦਿੰਦੀ।
ਇਹਦਾ ਪਹਿਲਾਂ ਕਾਹਤੋਂ ਨਹੀਂ ਆਇਆ ਫੋਨ ਆਕਾਸ਼ ਚਹਿਲ ਦਾ?
ਓਹੋ, ਕਿਉਂ ਕਰੂ ਪਹਿਲਾਂ ਫੋਨ? ਉਹਨੂੰ ਕੰਮ ਸੀਗਾ, ਕੋਈ ਫਾਰਮ ਸੀਗਾ, ਉਹਨੂੰ ਨਹੀਂ ਪਤਾ।
ਤੂੰ ਐ ਰੱਖ ਲੈ, ਤੇਰਾ ਨਾਮ ਹੈਗਾ ਜੱਸਾ ਸਿੰਘ ਹੈ, ਲੈ ਰੱਖ ਲੈ।
ਤੂੰ ਇਹਨੂੰ ਕਹਿਣੀ ਕੀ ਹੈ?
ਐਂਗਲਾ।
ਕੀ ਕਹਿਣੀ ਹੈ ਤੂੰ ਇਹਨੂੰ?
ਕਾਸ਼ ਜੀ ਇਹੀ ਤਾਂ ਜਾਂਦੇ ਤੇਰੇ ਮੂਹਰੇ, ਕਹਿੰਦੀ ਕਾਸ਼ ਜੀ ਦਾ ਫੋਨ ਹੈ।
ਹੁਣ ਮੇਰੇ ਤੋਂ ਸੀਨੀਅਰ ਨੇ ਤੇ ਜੀ ਤਾਂ ਕਹੂੰਗੀ।
ਮੈਨੂੰ ਜੀ ਕਹਿ ਕਦੇ, ਮੈਨੂੰ ਕਦੇ ਜੀ ਕਹਿ, ਐ ਕਹਿ ਜੀ ਜੇਠ ਜੀ।
ਜੇ ਤੁਹਾਨੂੰ ਸ਼ੱਕ ਹੈ ਨਾ, ਕੱਲ ਨੂੰ ਦਫ਼ਤਰ 'ਚ ਮੇਰੇ ਨਾਲ ਚੱਲ ਵੜਿਓ, ਠੀਕ ਹੈ?
ਭਾਬੀ, ਪੱਖਾ ਲਾਈਂ, ਗਰਮੀ ਹੋਣ ਲੱਗੀ ਮੈਨੂੰ ਤਾਂ।
ਗਰਮੀ ਸਾਡਾ ਤਾਂ ਤੌਣੀਆਂ ਆਉਣਗੀਆਂ।
ਗੱਲ ਤਾਂ ਸੁਣੋ, ਮੇਰੀ ਗੱਲ ਸੁਣੋ, ਸੀਨੀਅਰ ਨੇ ਹੁਣ ਸਾਰੇ ਕਹਾਂਗੇ ਜਾਂ ਜੀ ਕਹਾਂਗੇ, ਰਿਸਪੈਕਟ ਹੀ ਦੇਵਾਂਗੇ। ਹੁਣ ਸਿੱਧਾ ਨਾਮ ਲੈ ਕੇ ਕਿਵੇਂ ਬੁਲਾਉਂਗੇ?
ਫਿਰ ਸੀਨੀਅਰ ਹੁਣ 5 ਵਜੇ ਫੋਨ ਕਿਉਂ ਕਰਦਾ ਹੈ?
ਤੂੰ ਐਂ ਕਰ ਭਾਈ, ਉਹਨੂੰ ਵੀਰਾ ਕਹਿ ਕੇ ਦਿਖਾ।
ਵੀਰੇ, ਮੇਰੀ ਗੱਲ ਸੁਣੋ, ਨਾਲ ਕੰਮ ਕਰਦੇ ਨੇ, ਐਂ ਹਰ ਇੱਕ ਨੂੰ ਵੀਰਾ ਕਿਵੇਂ ਕਹਿ ਸਕਦੀ ਆ?
ਤੇਰਾ ਕੀ ਲੱਗਦਾ ਹੈ?
ਸੀਨੀਅਰ ਨੇ, ਸਾਡੇ ਸਰ ਨੇ।
ਆ ਤੇਰੇ ਸਿਰਜਣਹਾਰਿਆ, ਕਿੱਥੇ ਤੂੰ ਦੇਖ ਥੱਲੇ ਪਾਪਾ ਦਾ ਘੜਾ ਭਰ ਗਿਆ।
ਤੁਸੀਂ ਮੇਰੇ ਤੇ ਯਕੀਨ ਕਰਦੇ, ਤੁਸੀਂ ਕਾਹਤੋਂ ਐਂ ਕਰੀ ਜਾਂਦੇ ਹੋ? ਤੁਹਾਨੂੰ, ਤੁਸੀਂ ਤਾਂ ਪੜ੍ਹੇ ਲਿਖੇ ਹੋ ਨਾ, ਹੁਣ ਨਾਲ ਦੋ ਜਣ ਕੰਮ ਕਰਨਗੇ, ਬੰਦਾ ਫੋਨ ਤਾਂ ਕਰ ਹੀ ਲੈਂਦਾ।
ਆ ਭਾਈ, ਕੀੜੇ ਪੈ ਪੈ ਮਰ ਜਾਂਦਾ ਜਿਹੜਾ ਬੰਦਾ ਭਗਤ ਬੰਦੇ ਨੂੰ ਤਪਾ ਦੇ ਕੀੜੇ ਪੈ ਕੇ।
ਮੇਰੀ ਗੱਲ ਸੁਣੋ,
ਦੱਸਿਆ ਮੈਂ ਤੈਨੂੰ ਕਿਹਾ ਸੀ।
5 ਵਜੇ ਕਿਉਂ ਫੋਨ ਕਰਿਆ ਉਹਨੇ?
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ, ਗੱਲ ਸੁਣ ਤਾਂ ਲਓ ਮੇਰੀ।
ਤੂੰ ਐਸਾ ਵਰਾ ਜੱਸੇ, ਦਫ਼ਤਰ 2 ਵਜੇ ਕਚਹਿਰੀਆਂ ਬੰਦ ਹੋ ਜਾਂਦੀਆਂ, 3 ਵਜੇ, 5 ਵਜੇ ਤੱਕ ਭਾਈ ਕਿਹੜਾ ਡਾਕਖਾਨਾ ਖੁੱਲ੍ਹਾ ਹੁੰਦਾ?
ਪੁੱਛ ਉਹਨੂੰ, ਫੋਨ ਕਰਕੇ ਪੁੱਛ ਉਹਨੂੰ।
ਪੁੱਛ ਲਓ, ਲੈ ਮੈਂ ਫਿਰ ਗੱਲ ਕਰਵਾ ਦਿੰਦੀ ਹਾਂ, ਕਰ ਲੈਣੀ ਗੱਲ।
ਤੂੰ ਗੱਲ ਕਰ ਉਹਦੇ ਨਾਲ। ਮੇਰੀ ਗੱਲ ਕਰਾ
ਮੇਰੀ ਗੱਲ ਸੁਣ ਲਓ, ਉਹ ਪਤਾ ਕੀ ਗੱਲ ਆ, ਉਹਨਾਂ ਫਾਰਮ ਸੀਗੇ, ਉਹ ਉਹਨਾਂ ਦੇ ਫਾਰਮ ਮੈਂ ਰੱਖ ਕੇ ਆਈ ਆ ਤੇ ਉਹਨਾਂ ਨੂੰ ਨਹੀਂ ਪਤਾ, ਉਹਦੇ ਬਾਰੇ ਪੁੱਛਦੇ ਹੋਣੇ ਆ।
ਹਾਂ। ਇੱਧਰ ਕਰ ਗੱਲ ਮੇਰੇ ਨਾਲ, ਇਹਨੂੰ ਕੀ ਪਤਾ ਭੋਲੇ ਪੰਛੀ ਨੂੰ ਹੈ। ਮੇਰੇ ਨਾਲ ਕਰ ਰਹੇ, ਮੈਂ ਪੰਚਾਇਤ ਮੈਂਬਰ ਆ, ਮੈਨੂੰ ਸਾਰਾ ਮੈਂ
ਮੈਂ ਤਾਂ ਕੱਲ ਨੂੰ ਰਿਜ਼ਾਈਨ ਦੇ ਰਹੀ ਹਾਂ, ਮੈਂ ਹਟਦੀ ਹਾਂ। ਜੇ ਤੁਹਾਨੂੰ ਜ਼ਿਆਦਾ ਸ਼ੱਕ ਆ, ਮੈਂ ਘਰੇ ਬੈਠੂੰਗੀ, ਕਿਤੇ ਨਹੀਂ ਮੈਂ ਜਾਂਦੀ। ਮੈਂ ਰੋਜ਼ ਦੇ ਕੰਜਰ ਕਲੇਸ਼ ਤੋਂ ਅੱਕੀ ਪਈ ਆ ਮੈਂ ਵੀ ਹੁਣ ਰੋਜ਼।
ਹੋ ਹੋ ਦੁੱਖ ਦੀ ਰਗ ਤੇ ਹੱਥ ਰੱਖਿਆ, ਤੜਫਦਾ ਬੰਦਾ ਕਿ ਨਹੀਂ? ਕਹਿੰਦਾ ਵੀ ਨਾ ਬਹੂ ਚੰਬਲਾ, ਨਾ ਬਹੂ ਚੰਬਲਾ, ਐਨ ਕਲਵਾ ਲਵਾ ਲੈ ਕੇ ਜਾਂਦਾ।
ਫਰੈਂਡ ਹੀ ਹੋਊਗਾ ਹਨਾ, ਮੈਨੂੰ ਲੱਗਦਾ ਫਰੈਂਡ ਹੀ ਹੈ।
ਇੱਥੇ ਉੱਪਰ ਬਹਿ ਜਾ।
ਹੈ, ਕਿੱਡਾ ਪਾਪ ਵੱਧ ਗਿਆ ਉਹ ਭਗਤ ਬੰਦੇ ਨੂੰ ਪਾਗਲ ਬਣਾਈ ਜਾਂਦੀ ਤੀਵੀਂ ਆ, ਉਹ ਦੇਖ ਲੈ।
ਕਿਉਂ ਤੂੰ ਉਹਦੇ ਮਗਰ ਪਿਆਂਗਾ? ਕਿਉਂ ਘਰੇ ਕਲੇਸ਼ ਪਾਇਆ? ਬਾਈ, ਠੀਕ ਹੈ ਹੁਣ ਤੂੰ?
ਹਾਂ ਹਾਂ, ਉਹ ਦਰਦ ਘਟਿਆ ਥੋੜਾ ਜਿਹਾ।
ਹੋ ਗਿਆ ਠੀਕ?
ਕੀ ਹੋ ਗਿਆ?
ਦਰਦ ਬਹੁਤ ਹੋਇਆ, ਦਰਦ ਉੱਠ ਖੜਿਆ ਸੀ, ਪਿਸ਼ਾਬ ਬੰਦ ਹੋ ਗਿਆ ਸੀ, ਬੰਨ ਪੈ ਗਿਆ ਸੀ।
ਫੇਰ ਹੁਣ?
ਪੱਥਰੀ ਆਈ ਆ ਹੋਰ।
ਉਹ ਕੰਜਰ ਦਿਆ, ਤੂੰ ਪਥਰੀ ਪੁਥਰੀ ਛੱਡ, ਤੂੰ ਆਹ ਪੀਆ ਕਰ ਪੀਪੀ ਦੀ। ਸਾਰਾ ਕੁਝ ਇਹ ਖੋੜ ਦੂੰ ਤੇਰਾ ਵਿੱਚੋਂ।
ਬੋਤਲਾਂ ਲਾਈਆਂ ਨੇ, ਉਹਨਾਂ ਨੇ ਖੂਨ ਚੜਾਇਆ।
ਤੁਸੀਂ ਮੇਰੀ ਗੱਲ ਸੁਣੋ, ਉਰੇ ਆਓ।
ਪਾਣੀ ਲੈ ਕੇ।
ਕੀ ਹੋ ਗਿਆ?
ਉਰੇ ਆਓ ਪਹਿਲਾਂ, ਅੰਦਰ ਆਓ, ਮੇਰੇ ਨਾਲ ਗੱਲ।
ਗਰਮੀ ਬਹੁਤ।
ਲਿਖਦਾ ਵਧੀਆ ਓਏ।
ਹਲੋ, ਪਾਣੀ ਪੀ ਲਓ। ਹੁਣ ਤਾਂ ਨੀ ਦਰਦ ਹੁੰਦਾ?
ਹੂੰ। ਆਏ, ਹੁੰਦਾ ਹੈ। ਆ ਕਿੱਦਾਂ ਆ ਗਿਆ? ਹੱਟ ਬਾਰੀ।
ਤੁਹਾਡਾ ਮੌਜੂਦਾ ਪਲਾਨ 12 ਅਕਤੂਬਰ।